ਜੈਨ ਨੂੰ ਵੀ ਨਾਲ ਗੱਲ ਕਰਦੇ ਆ ਬਹੁਤ ਵਧੀਆ ਮੋਸਟ ਵੈਲਕਮ ਜੇ ਰਫੀ ਨਾਲ ਗੱਲ ਕਰਦੇ ਮੈਂ ਉਸ ਤੋਂ ਬਦਰਫੀ ਨਾਲ ਕਰਦੇ ਕਿੰਨ ਸਾਨੂੰ ਚੈੱਕ ਆਮ ਕਰੇ ਧਰਮ ਨੂੰ ਜੋੜ ਰਿਹਾ ਜੇਕਰ ਉਹਦੇ ਪ੍ਰਤੀ ਕੋਈ ਗਲਤ ਬੋਲੇ ਤਾਂ ਫੇਮ ਹੀ ਲੈਦਾ ਹੁਕਮ ਕਰਦਾ ਜੀ ਪਹਿਲੀ ਗੱਲ ਤਾਂ ਸਰ ਕਿਸੇ ਨੂੰ ਕੋਈ ਰਾਈਟ ਹੀ ਨਹੀਂ ਹੈਗਾ ਤੁਮ ਮੈਂ ਕਿਸੇ ਪੰਥ ਪ੍ਰਤੀ ਕਿਸੇ ਮਜ ਪ੍ਰਤੀ ਕਿਸੇ ਧਰਮ ਪ੍ਰਤੀ ਕਦੀ ਵੀ ਕੁਝ ਗਲਤ ਸ਼ਬਦ ਬੋਲੇ ਹੋਣ ਮੈਂ ਕੀ ਕਿਸ ਤਰ੍ਹਾਂ ਦੇ ਕੁਝ ਨਹੀਂ ਕਿੰਨਾ ਗਰਮ ਜੀ ਦਰਵਾਰ ਹੈ ਸਭ ਲਈ ਸਾਂਝਾ ਹੈ ਤੇਉ ਮਾਨ ਸਿੰਘ ਗਾਲੀ ਜੀ ਨੇ ਤੇ ਹੋਰ ਛੋਟੇ ਵੱਡੇ ਮੇਰੇ ਭਰਾ ਨੇ ਸਭ ਲਈ ਮੋਸਟ ਵੈਲਕਮ ਅੱਜ ਆ। ਤੇਰੋਂ ਪਹੁੰਚ ਕਿਉਂ ਨਹੀਂ ਬਾਇਥੇ। ਪ੍ਰਸ਼ਾਸਨ ਦਾ ਕੰਮ ਹੈ ਜੀ। ਪ੍ਰਸ਼ਾਸਨ ਰੋਕ ਰਿਹਾ ਹੈ। ਸ਼ਾਇਦ ਪ੍ਰਸ਼ਾਸਨ ਇਸ ਗੱਲ ਤੋਂ ਡਰਦਾ ਹੈ ਵੀ ਕੋਈ ਇੱਥੇ ਇਦਾਂ ਦੀ ਗੱਲ ਨਾ ਹੋ ਜਾਏ। ਅਸੀਂ ਵਰਦਤ ਨੌਜੀ ਨਹੀਂ ਹੋਣੀ ਚਾਹੀਦੀ। ਜੇ ਆਂਦੇ ਤਾਂ ਉਹਨਾਂ ਦੀ ਸ਼ੰਕਾ ਖਤਮ ਹੁੰਦੀ ਹੈ। ਪਹਿਲਾਂ ਵੀ ਆਈ ਹੈ ਜੀ। ਪਹਿਲਾਂ ਵੀ ਆਈ ਨੇ ਸਭ ਨੂੰ ਪਤਾ ਹੈ। ਪਹਿਲਾਂ ਵੀ ਜੰਗ ਜਿਸ ਤੇ ਬੰਦੀਆਂ ਆਈਆਂ ਨੇ ਉਹਨਾਂ ਨੂੰ ਵੀ ਸਵਾਲ ਕੀਤੇ ਨੇ ਉਹਨਾਂ ਨੇ ਪੁੱਛਿਆ। ਜਿਹਨਾਂ ਨੂੰ ਵੇ ਨਾਲ ਗੱਲ ਕਰਦੇ ਆ ਬਹੁਤ ਵਧੀਆ ਮੋਸਟ ਵੈਲਕਮ। ਜੀ ਰਫ ਡੀਨਰ ਗੱਲ ਕਰਦੇ ਮੈਂ ਉਸ ਤੋਂ ਬਾਅਦ ਰਫ ਡੀਨਰ ਕਰਦਾ ਹਾਂ ਲੋ ਆਈ ਨੇ ਫਿਰ ਦੁਬਾਰਾ ਆਨ ਦੀ ਕਿ ਲੋੜ ਪਈ ਉਹਨਾਂ ਨੂੰ ਪੁੱਛਣਾ ਨਹੀਂ ਬੇਦਕੀ ਪੁੱਛ ਰਹੇ ਹੋ ਨਹੀਂ ਉਹ ਸੈਟੀਸਫੈਕਸ਼ਨ ਨਹੀਂ ਹੋ ਬਈ ਮੈਂ ਮੇਰੇ ਸਾਹ ਨਾਲ ਤਾਂ ਮੈਨੂੰ ਪ੍ਰੋਪਰ ਗੱਲ ਕਿਸੇ ਵੀਡੀਓ ਚ ਦਿਖਾਈ ਗਈ ਹੈ ਕਿ ਤੁਹਾਨੂੰ ਮਿਲ ਕੇ ਬੜਾ ਅਨੰਦ ਆਇਆ ਸਾਨੂੰ ਫਤਿਹ ਬੁਲਾ ਕੇ ਗਏ ਇੱਥੇ ਲੱਗਦਾ ਕੋਈ ਫੇਮ ਹੈ ਪਹਿਲੀ ਗੱਲ ਤਾਂ ਸਰ ਕਿਸੇ ਨੂੰ ਕੋਈ ਰਾਈਟ ਨਹੀਂ ਹੈ ਕਹਿੰਦਾ ਮੈਂ ਕਿਸੇ ਪੰਥ ਪ੍ਰਤੀ ਕਿਸੇ ਮਜਬ ਪ੍ਰਤੀ ਕਿਸੇ ਧਰਮ ਪ੍ਰਤੀ ਕਦੀ ਵੀ ਕੁਝ ਗਲਤ ਸ਼ਬਦ ਬੋਲੇ ਹੋਣ ਕੋਈ ਗਲਤ ਸ਼ਬਦਾਬਾਦੀ ਹੋਵੇ ਫਿਰ ਰਾਈਟ ਹੈ ਗਏ ਆਦਰਵਾਇਜ਼ ਅੱਜ ਤੱਕ ਮੈਂ ਕਿਸੇ ਧਰਮ ਕਿਉਂ ਆਈ ਨਹੀਂ ਤੁਹਾਡੇ ਨਾਲ ਕੋਈ ਕੰਟੈਕਟ ਹੋਈ ਸੀ ਪਹਿਲੇ ਕਿਸੇ ਮੇਰੇ ਨਾਲ ਅੱਜ ਤੱਕ ਕੋਈ ਕੋ ਕੰਟੈਕਟ ਨਹੀਂ ਹੋਇਆ ਮੈਂ ਤਾਂ ਨਾਂ ਵੀ ਪਹਿਲੀ ਵਾਰ ਸੁਣਿਆ ਅੱਜ ਸਿਰਫ ਇੱਕ ਵੀਡੀਓ ਵਾਇਰਲ ਦੇ ਉੱਤੇ ਹੀ ਹਾਂਜੀ ਹਾਂਜੀ ਵੀਡੀਓ ਵਾਇਰਲ ਦੇ ਉੱਪਰ ਦੇ ਕੋਈ ਕਿੰਨਾ ਪ੍ਰਸ਼ਾਸਨ ਬਿਜ਼ੀ ਕਰਤਾ ਉਹਨਾਂ ਨੇ ਸਾਰਾ ਪ੍ਰਸ਼ਾਸਨ ਅੱਜ ਕਿੰਨਾ ਬਿਜ਼ੀ ਹੋ ਰਿਹਾ ਹੈ ਪ੍ਰਸ਼ਾਸਨ ਕੋ ਕਿੰਨੇ ਕੰਮ ਨੇ ਸਾਡੇ ਮਾਨਯੋਗ ਸੀਪੀ ਸਾਹਿਬ ਇਸ ਟਾਈਮ ਕਿੰਨੇ ਅੱਛੇ ਸੀਪੀ ਸਾਹਿਬ ਸਾਨੂੰ ਲੁਧਿਆਣਾ ਸ਼ਹਿਰ ਨੂੰ ਮਿਲੇ ਹੋਏ ਨੇ ਹੈਨਾ ਸਾਡੇ ਏਸੀਪੀ ਸਾਹਿਬ ਜਵਿੰਦਰ ਚੌਧਰੀ ਜੀ ਜਸਵੀਰ ਜੀ ਬੜੇ ਅੱਛਾ ਕੰਮ ਕਰ ਰਹੇ ਨੇ ਕੋਈ ਛੋਟੀ ਜੀ ਸਪੀਚ ਦੇ ਕੇ ਪਰ ਜਸ਼ਨ ਕੋਲ ਬਹੁਤ bade bade ਕੰਮ ਨੇ ਇਸ ਤੋਂ ਇਲਾਵਾ ਲੱਗਦਾ ਕਿ ਉਹ ਫੇਮ ਲੈਣਾ ਚਾਹੁੰਦੇ ਨੇ ਨਹੀਂ ਮੈਂ ਤਾਂ ਮੈਨੂੰ ਇਹ ਹੋਰ ਦੱਸੋ ਤੁਸੀਂ ਮੈਨੂੰ ਦੱਸੋ ਜੀ ਤੁਹਾਨੂੰ ਕੀ ਲੱਗਦਾ ਚਲੋ ਮੈਂ ਅੱਜ ਇੱਕ ਸਵਾਲ ਤੁਹਾਨੂੰ ਕਰਦਾ ਮਜਬੂਰੀ 'ਚ ਮੈਨੂੰ ਦੱਸੋ ਵੀ ਜਦੋਂ ਇੱਕ ਇਨਸਾਨ ਸਿਰਫ ਧਰਮ ਜੋੜਨ ਦੀ ਗੱਲ ਕਰ ਰਿਹਾ ਹੈ ਪੂਰੇ ਏਰੀਆ ਦੇ ਵਿੱਚ ਇਹ ਚਾਰ ਰੋਡਸ ਨੇਗੀਆਂ ਕੱਕਵਾਲ ਰੋਡ ਨੁਰਵਾਰ ਰੋਡ ਬਾਦਰੀ ਕੀ ਰੋਡ ਕਲਾਸ਼ਨਾਗਰ ਰੋਡ ਰਾਹਾਂ ਰੋਡ ਤੱਕ ਪੂਰੇ ਏਰੀਆ 'ਚ ਇੱਕ ਜਗ੍ਹਾ ਐਸੀ ਹੈ ਜਿੱਥੇ ਦਿੱਲੀ 2000 ਬੰਦਾ ਲੰਗਰ ਖਾ ਕੇ ਜਾਂਦੇ ਰੋਜ਼ਾਨਾ ਦਿੱਲੀ ਲੰਗਰ ਲੱਗਦਾ ਇੱਥੇ ਪੂਰੇ ਏਰੀਆ 'ਚ ਇੱਕੋ ਹੀ ਇਹ ਵਿਡੋ ਹਰ ਤਨੇ ਬੇਸਾਰਾ ਲਾਸ਼ਨ ਸਰਦਰ ਰਵਾਰ ਵੱਲੋਂ ਜਾਂਦੇ ਅੰਗ ਹੀਨ ਬੱਚਿਆਂ ਦੇ ਟ੍ਰਾਈਸਾਈਕਲ ਹਰ ਸਾਈਕਲ ਵੰਡੇ ਜਾਂਦੇ ਨੇ ਬਜ਼ੁਰਗ ਹੁੰਦੇ ਨੇ ਕੰਨਾਂ ਦੀਆਂ ਮਸ਼ੀਨਾਂ ਥੋ ਵੰਡੀਆਂ ਜਾਂਦੀਆਂ ਨੇ ਐਜੂਕੇਸ਼ਨ ਦੇ ਵਿੱਚ ਹੈਲਪ ਕੀਤੀ ਜਾਂਦੀ ਹੈ ਇੱਕ ਇਨਸਾਨ ਅੱਛੇ ਕੰਮ ਕਰ ਰਿਹਾ ਹੈ ਤੇ ਮਨੂੰ ਜੋੜ ਰਿਹਾ ਹੈ ਜੇਕਰ ਉਹਦੇ ਪ੍ਰਤੀ ਕੋਈ ਗਲਤ ਬੋਲ ਰਿਹਾ ਤਾਂ ਫੇਮ ਹੀ ਲੈ ਰਿਹਾ ਹੋਰ ਕੀ ਕਰ ਰਿਹਾ ਜੀ ਤੁਹਾਡੇ ਵੱਲੋਂ ਕੋਈ ਇਨਾਂ ਜੱਥੇ ਬੰਦੀਆਂ ਨੂੰ ਕੋਈ ਮੈਸੇਜ ਕੀ ਮੈਂ ਕਹੂੰਗਾ ਪਲੀਜ਼ ਕੋਈ ਵੀ ਕੁਝ ਵੀ ਬੋਲਣ ਤੋਂ ਪਹਿਲਾਂ ਇੱਕ ਵਾਰ ਹੋਮਵਰਕ ਪੂਰਾ ਕਰ ਲਿਆ ਕਰੋ ਬੰਦੇ ਬਾਰੇ ਪੂਰੀ ਜਾਣਕਾਰੀ ਲੈ ਲਿਆ ਕਰੋ ਕਿ ਉਹ ਇਦਾਂ ਦਾ ਕੋਈ ਵੀ ਗਲਤ ਕ ਮੈਂ ਜ਼ਿੰਦਗੀ ਚ ਨਾ ਕੋਈ ਐਸਾ ਗਲਤ ਕੰਮ ਕੀਤਾ ਜਿਹੜਾ ਕਿਸੇ ਧਰਮ ਜਾਂ ਕਿਸੇ ਵਿਅਕਤੀ ਵਿਸ਼ੇਸ਼ ਲਈ ਕਦੇ ਕੋਈ ਡਿਪਲੀਨੇ ਨਹੀਂ ਕੀਤੀ ਅਜੇ ਤੱਕ ਸਰ ਗੰਦਾ ਬਨ ਵੀ ਕਈ ਨੰਘ ਲੋਕ ਗਏ ਨੇ ਬਾਬਾ ਜੀ ਕੋ ਉਹਨਾਂ ਨੇ ਵੀ ਗੱਲ ਬਹੁਤ ਜੀ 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 ਉਹ ਵੀ ਮੋਸਟ ਵੈਲਕਮ ਕਰਦੇ ਨੇ ਆਪਣੀ ਸ਼ੰਕਾ ਦੂਰ ਕਰ ਕਹਿੰਦੇ ਬਿਲਕੁਲ ਮੇਰੇ ਕੋਲ ਤਾਂ ਪਹਿਲਾਂ ਵੀ ਆ ਕੇ ਗਏ ਸੀ ਤੁਹਾਡੇ ਸਾਹਮਣੇ ਹੈ ਕੈਮਰੇ ਪੈਣੇ ਸਭ ਕੁਝ ਪਿਆ ਹੋਇਆ ਹੈ ਪਰ ਹਟ ਸਪੀਚ ਦੇਣੀ ਜਿਹਦੇ ਨਾਲ ਪ੍ਰਸ਼ਾਸਨ ਵੀ ਖਰਾਬ ਹੋਵੇ ਸੰਗਤ ਦੇ ਵਿੱਚ ਮਾਹੌਲ ਖਰਾਬ ਹੋਵੇ ਪੰਜਾਬ ਦਾ ਜਾਂ ਲੁਧਿਆਣਾ ਦਾ ਮਾਹੌਲ ਖਰਾਬ ਹੋਵੇ ਇਹ ਗਲਤ ਗੱਲ ਹੈ ਤੁਹਾਨੂੰ ਲੱਗਦਾ ਹੋਲੀ ਸੀ ਮਾਹੌਲ ਖਰਾ और सैकंडली गल मेरे वालों फिर भी मैं कहना हिंदू सिख मुस्लिम ईसाई इस दरबार से नहीं है कि इस दरबार से बाहर का बोर्ड लगन लगे है कि जाति पाति ऊंच नीच चप्पल के बारो उतार के अंदर आओ इत मोहब्बत है मुहब्बत सी मुहबत रहूगी और सारे ग्रंथा ने धन श्री ग्रंथ साहब भागवत गीता कुरान शरीफ या फिर बाइबल सब ने मुहब्बत पैगाम दिता है और दरबार तो सिर्फ मुहब्बत सी मुहबत और मुहबत ही सारी कई लोग जान के हिंदू रहूगी सारीट किया हो सकता है कोई बड़ी गल नहीं कुछ भी हो सकता है देखो मैं लोगों की गलों से बहुत घट विश्वास करता हूं ਸਾਰੇ ਬਜ਼ੁਰਗ ਕਿਆ ਕਰਦੇ ਸੀ ਜਿੰਨੇ ਮੂੰਹ ਉਨੀਆਂ ਗੱਲਾਂ ਹੋਣੀਆਂ ਨੇ ਅੱਜ ਤੁਸੀਂ ਇੱਥੇ ਵੀਡੀਓ ਪਾਉਂਗੇ ਨਾ ਲੋਕਾਂ ਦੇ ਬੜੇ ਨੀਚੇ ਦੀ ਕਮੈਂਟ ਕਰਨੇ ਸਰ ਮੈਨੂੰ ਤੁਹਾਡਾ ਨਾਮ ਵੀ ਨਹੀਂ ਜਾਨਦਾ ਸੌਰੀ ਉਹਨੇ ਕੀ ਕਿਹਾ ਨੀਚੇ ਕੀ ਗੱਲ ਤੁਸੀਂ ਫੇਮ ਦੇਣਗੇ ਸੀ ਬਾਬਾ ਜੀ ਨੂੰ ਬਾਬਾ ਜੀ ਤਾਂ ਪੈਸੇ ਲਏ ਆ ਲੋਕਾਂ ਦਾ ਕੰਮ ਹੈ ਸਰ ਲੋਕਾਂ ਨੂੰ ਤੁਸੀਂ ਕਿੱਦਾਂ ਰੋਕ ਲਓਗੇ ਹਾਂ ਮੈਂ ਇਹ ਨਹੀਂ ਗੱਲ ਜ਼ਰੂਰ ਕਹੂੰਗਾ ਕਿ ਕੋਈ ਇੱਕ ਵੀ ਸ਼ਬਦ ਮੇਰੇ ਮੂੰਹੋਂ ਨਿਕਲੇ ਅੱਛਾ ਦਿਖਾ ਦਿਓ ਇੱਕ ਸਿੰਗਲ ਸ਼ਬਦ ਵੀ ਜਿਹਦੇ ਨਾਲ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੋਵੇ ਜੋ ਹੁਣ ਬਾਬਾ ਜੀ ਖੜੇ ਨੇ ਉੱਥੇ ਹੁਣ ਜੋ ਆਣਾ ਚਾਹੁੰਦੇ ਨੇ ਉਹਨੂੰ ਤੁਸੀਂ ਆਪ ਪਰਸਨਲੀ ਕੀ ਕਹਿਣਾ ਚਾਹੁੰਦੇ ਹੋ ਮੈਂ 24 ਘੰਟੇ ਇਕੱਲੇ ਹੋ ਕਿਉਂ ਫਿਰ ਤੁਸੀਂ ਇਕੱਲੇ ਕੋਈ ਟਾਰਗੇਟ ਲੈ ਰਹੇ ਮੈਂ ਤਾਂ ਜਾਣਦਾ ਵੀ ਨਹੀਂ ਮੈਂ ਤਾਂ ਜਾਣਦਾ ਵੀ ਨਹੀਂ ਕੌਣ ਹੈ ਮੈਂ ਨਹੀਂ ਜਾਣਦਾ ਕੌਣ ਨੇ ਹੋ ਲੇਕਿਨ ਮੇਰੇ ਲਈ ਸਭ ਲਈ ਦਰਵਾਜ਼ਾ ਖੁੱਲ੍ਹਾ 24 ਘੰਟੇ ਅੱਛੀ ਵੇ ਨਾਲ ਗੱਲ ਕਰੂੰਗਾ ਅੱਛੀ ਵੇ ਨਾਲ ਹਮੇਸ਼ਾ ਗੱਲ ਕਰੂੰਗਾ ਰਫ ਡੀਲਿੰਗ ਨਾਲ ਗੱਲ ਕਰੂੰਗਾ ਡਬਲ ਰਫ ਡੀਲ ਨਾਲ ਗੱਲ ਕਰੂੰਗਾ ਮੈਂ ਇੱਕ ਬਿਜ਼ਨਸਮੈਨ ਹਾਂ ਇਕ ਦਿਨ ਲਈ ਦਰਵਾਜ਼ਾ ਤੇ ਉਹਨਾਂ 6 ਦਿਨ ਆਪਣੇ ਕੰਮ ਤੇ ਉਹਨਾਂ ਨਾਲ ਕੁਦਰਤੀ ਅੱਜ ਵੀਰਵਾਰ ਸੀਗਾ ਮੈਂ ਇੱਥੇ ਹੈਗਾ ਅਦਰਬਈ ਜੀ ਕੱਲ ਕੋ ਮੈਂ ਨਹੀਂ ਮਿਲਣਾ ਇੱਥੇ ਮੈਂ ਨੈਕਸਟ ਵੀਰਵਾਰ ਹੀ ਮਿਲੂੰਗਾ ਇੱਥੇ ਚਲੋ ਹੁਣ ਦੱਸ ਦੋ ਮੇਲਾ ਕਦੋਂ ਹੈ ਤੇ ਹਾਂਜੀ ਬਹੁਤ ਬਹੁਤ ਸ਼ੁਕਰੀਆ ਤੁਸੀਂ ਮੇਲੇ ਦੀ ਗੱਲ ਕੀਤੀ 21 ਤੇ 23 April ਨੂੰ ਸਰਕਾਰ ਨਖਦਾਦਾ ਬੀਰ ਜੀ ਦਾ ਜਨਮ ਦਿਨ ਮੇਲੇ ਦੇ ਰੂਪ ਚ ਮਨਾਇਆ ਜਾ ਰਿਹਾ ਜਿਹਦੇ ਵਿੱਚ ਦਰਸ਼ੀ ਰਾਮੀਲਾ ਮੈਦਾਨ ਤੋਂ ਵਿਚਾਰ ਰਸ ਯਾਤਰਾ ਆ ਰਹੀ ਹੈ ਜਿਹਦੇ ਹਵਾਈ ਮਾਰਗ ਅਸੀਂ ਫੁੱਲਾਂ ਦੇ ਵਰਖਾ ਬੜੀਆਂ ਸੁੰਦਰ ਚੱਕੀਆਂ ਦੇਖ